ਹੈਲੋ ਗਾਇਸ, ਕਿੱਦਾਂ ਤੁਸੀਂ ਸਾਰੇ? ਉਮੀਦ ਕਰਦੀ ਹਾਂ ਤੁਸੀਂ ਸਾਰੇ ਠੀਕ ਹੋਵੋਗੇ। ਸਵਾਗਤ ਕਰਦੀ ਹਾਂ ਮੈਂ ਆਪਣੇ ਚੈਨਲ ਕਿਰਨ ਹੋਮ ਵਲੌਗ ਵਿੱਚ ਤੁਹਾਡੇ ਸਾਰਿਆਂ ਦਾ। ਸੋ ਅੱਜ ਦੀ ਵੀਡੀਓ ਬਹੁਤ ਹੀ ਵਧੀਆ ਲੈ ਕੇ ਆਈ ਹਾਂ। ਤੁਸੀਂ ਵੀਡੀਓ ਦੇਖ ਕੇ ਅੰਦਾਜ਼ਾ ਲਾ ਹੀ ਲਿਆ ਹੋਊਗਾ ਕਿ ਅੱਜ ਦੀ ਵੀਡੀਓ ਜਿਹੜੀ ਆਪਣੀ ਕਿਸ ਟੌਪਿਕ ਤੇ ਆ। ਤੇ ਅੱਜ ਦੀ ਵੀਡੀਓ ਹੈ ਆਪਣੇ ਇਸ ਟੌਪਿਕ ਤੇ ਕਿ ਅਕਸਰ ਆਪਣੇ ਘਰਾਂ ਵਿੱਚ ਜਿਹੜਾ ਆਪਾਂ ਯੂਜ਼ ਕਰਦੇ ਹਾਂ ਤਵਾ, ਉਹ ਅਕਸਰ ਗੰਦਾ ਹੋ ਜਾਂਦਾ ਹੈ ਤੇ ਉਹਨੂੰ ਜਿਹੜਾ ਸਾਫ਼ ਕਰਨਾ ਬਹੁਤ ਹੀ ਮੁਸ਼ਕਿਲ ਹੋ ਜਾਂਦਾ ਹੈ। ਡੇਲੀ ਆਪਾਂ ਯੂਜ਼ ਕਰਦੇ ਹਾਂ, ਅਕਸਰ ਉਹਦੇ ਉੱਤੇ ਮੈਲ ਜਿਹੜੀ ਆ ਰਹਿ ਹੀ ਜਾਂਦੀ ਹੈ, ਤੇਲ ਵਗੈਰਾ ਦੀ, ਘਿਓ ਵਗੈਰਾ ਦੀ, ਅਤੇ ਉਹਨੂੰ ਆਪਾਂ ਚੰਗੀ ਤਰ੍ਹਾਂ ਸਾਫ਼ ਕਿਵੇਂ ਕਰ ਸਕਦੇ ਹਾਂ। ਅੱਜ ਦੀ ਵੀਡੀਓ ਐਸੇ ਟੌਪਿਕ 'ਤੇ ਹੈ ਅਤੇ ਕਰਦੇ ਹਾਂ ਵੀਡੀਓ ਨੂੰ ਸ਼ੁਰੂ, ਅਤੇ ਵੀਡੀਓ ਨੂੰ ਪੂਰਾ ਵਾਚ ਕਰਿਓ। ਸੋ ਗਾਇਸ, ਤਵੇ ਨੂੰ ਆਪਾਂ ਰੱਖ ਲੈਂਦੇ ਹਾਂ ਗੈਸ 'ਤੇ ਅਤੇ ਫਲੇਮ ਨੂੰ ਕਰ ਦਿੰਦੇ ਹਾਂ ਆਪਾਂ ਔਨ। ਸੋ ਤਵੇ ਨੂੰ ਆਪਾਂ ਗਰਮ ਹੋਣ ਵਾਸਤੇ ਰੱਖ ਦਿੰਦੇ ਹਾਂ ਅਤੇ ਆਪਾਂ ਲੈਂਦੇ ਹਾਂ ਇੱਕ ਨਿੰਬੂ, ਉਹਨੂੰ ਦੋ ਹਿੱਸਿਆਂ ਵਿੱਚ ਆਪਾਂ ਡਿਵਾਈਡ ਕਰ ਲੈਂਦੇ ਹਾਂ। ਅਤੇ ਇੱਕ ਲੈਣਾ ਆਪਾਂ ਮਿੱਠਾ ਸੋਡਾ, ਜਿਹੜਾ ਆਪਾਂ ਖਾਣ ਵਿੱਚ ਯੂਜ਼ ਕਰਦੇ ਹਾਂ ਘਰਾਂ ਵਿੱਚ ਮਿੱਠਾ ਸੋਡਾ, ਅਤੇ ਇੱਕ ਲੈਣਾ ਆਪਾਂ ਪਾਣੀ ਅਤੇ ਇੱਕ ਲੈਣਾ ਆਪਾਂ ਨਮਕ। ਚਲੋ ਜੀ, ਕਰਦੇ ਹਾਂ ਆਪਾਂ ਸ਼ੁਰੂ। ਅਤੇ ਆਪਾਂ ਨਿੰਬੂ ਨੂੰ ਥੋੜ੍ਹਾ ਜਿਹਾ ਉੱਤੇ ਰਗੜ ਲੈਣਾ ਆ। ਉਸ ਤੋਂ ਬਾਅਦ ਪਾਵਾਂਗੇ ਆਪਾਂ ਇਹਦੇ ਉੱਤੇ ਮਿੱਠਾ ਸੋਡਾ। ਆਹ ਦੇਖੋ, ਇਸ ਤਰੀਕੇ ਨਾਲ ਆਪਾਂ ਮਿੱਠਾ ਸੋਡਾ ਸਾਰਾ ਪਾ ਲੈਣਾ ਇਹਦੇ ਉੱਤੇ। ਉਹ ਤੋਂ ਬਾਅਦ ਪਾਵਾਂਗੇ ਆਪਾਂ ਇਹਦੇ ਉੱਤੇ ਪਾਣੀ। ਪਾਣੀ ਆਪਾਂ ਉਨਾ ਪਾਉਣਾ ਆ ਜਿਹੜਾ ਆਪਣਾ ਤਵਾ ਜੇ ਮਤਲਬ ਸਾਰਾ ਭਿੱਜ ਜੇ, ਕਿਨਾਰਿਆਂ ਕਿਨਾਰਿਆਂ ਤੋਂ ਬਚੇ, ਬਾਕੀ ਸਾਰਾ ਜਿਹੜਾ ਆ ਉਹਦੇ ਵਿੱਚ ਡੁੱਬ ਜਾਵੇ। ਇੰਨਾ ਕੁ ਆਪਾਂ ਪਾਣੀ ਪਾਉਣਾ ਅੰਦਾਜ਼ੇ ਨਾਲ। ਅਤੇ ਹੁਣ ਪਾ ਦਾਂਗੇ ਆਪਾਂ ਇਹਦੇ ਵਿੱਚ ਥੋੜ੍ਹਾ ਜਿਹਾ ਹੋਰ ਮਿੱਠਾ ਸੋਡਾ, ਥੋੜ੍ਹਾ ਜਿਹਾ ਵਿੱਚ ਐਡ ਕਰ ਦਾਂਗੇ ਆਪਾਂ ਨਮਕ। ਅੱਧਾ ਕੁ ਚਮਚ ਪਾ ਲੈਣਾ ਨਮਕ। ਅਤੇ ਹੁਣ ਆਪਾਂ ਇਸ ਤਰੀਕੇ ਨਾਲ ਇਹਨੂੰ ਆਪਾਂ ਚਲਾਵਾਂਗੇ। ਧਿਆਨ ਰੱਖਾਂਗੇ ਜਿਹੜਾ ਆਪਣਾ ਹੱਥ ਆ ਉਹ ਮੱਚ ਨਾ ਜਾਵੇ, ਕਿਉਂਕਿ ਅੱਗ ਜਲ ਰਹੀ ਹੈ ਨੀਚੇ ਅਤੇ ਤਵਾ ਜਿਹੜਾ ਬਹੁਤ ਜ਼ਿਆਦਾ ਗਰਮ ਆ। ਅਤੇ ਆਪਾਂ ਕਿਸੇ ਚਮਚ ਦੀ ਹੈਲਪ ਨਾਲ ਵੀ ਆਪਾਂ ਇਹਨੂੰ ਕਰ ਸਕਦੇ ਹਾਂ, ਸਾਰੇ ਕਿਤੇ ਜਿਹੜਾ ਆਪਾਂ ਇਹਨੂੰ ਫੈਲਾ ਸਕਦੇ ਹਾਂ। ਇਸ ਤਰੀਕੇ ਨਾਲ ਚੰਗੀ ਤਰ੍ਹਾਂ ਇਹਨੂੰ ਸਾਰੇ ਕਿਤੇ ਆਪਾਂ ਫੈਲਾ ਦਾਂਗੇ। ਸੋ ਗਾਇਸ, ਕੁਛ ਦੇਰ ਵਾਸਤੇ ਆਪਾਂ ਇੱਦਾਂ ਹੀ ਚਲਾਈ ਜਾਣਾ ਇਹਨੂੰ, ਜਿਵੇਂ ਤੁਸੀਂ ਵੀਡੀਓ ਵਿੱਚ ਦੇਖ ਰਹੇ ਹੋ। ਸੋ ਗਾਇਸ, ਆਪਾਂ ਗੈਸ ਦੀ ਜਿਹੜੀ ਫਲੇਮ ਆ ਉਹ ਬੰਦ ਕਰਤੀ ਸੀ ਅਤੇ ਹੁਣ ਆਪਾਂ ਪਾ ਦਾਂਗੇ ਇਹਦੇ ਉੱਤੇ ਥੋੜ੍ਹਾ ਜਿਹਾ ਸਰਫ, ਜਿਹੜਾ ਆਪਾਂ ਕੱਪੜੇ ਧੋਣ ਵਾਲਾ ਯੂਜ਼ ਕਰਦੇ ਹਾਂ। ਅਤੇ ਹੁਣ ਆਪਾਂ ਫੇਰ ਕਰ ਦਾਂਗੇ ਗੈਸ ਨੂੰ ਔਨ ਅਤੇ ਹਲਕਾ ਹਲਕਾ ਇਹਨੂੰ ਫੇਰ ਚਲਾਵਾਂਗੇ, ਸਾਰੇ ਕਿਤੇ ਇਹਨੂੰ ਫੈਲਾਵਾਂਗੇ।
ਇਸ ਤਰੀਕੇ ਨਾਲ ਰਗੜ ਕੇ। ਕੁਝ ਦੇਰ ਬਾਅਦ ਤੁਸੀਂ ਆਪ ਦੇਖੋਗੇ ਗਾਇਸ, ਜਿਹੜੀ ਆਪਣੀ ਆ ਮਟੀਰੀਅਲ ਸਾਰਾ ਕਾਲਾ ਹੋ ਚੁੱਕਿਆ ਹੋਊਗਾ, ਕਿਉਂਕਿ ਇਹਦੀ ਜਿਹੜੀ ਮੈਲ ਆ ਸਾਰੀ ਉਤਰ ਚੁੱਕੀ ਹੋਊਗੀ। ਜਿਹੜਾ ਘਿਓ ਵਗੈਰਾ ਜੰਮਿਆ ਹੋਇਆ ਸੀ ਉਹ ਸਾਰਾ ਉਤਰ ਜਾਊਗਾ ਅਤੇ ਜਿਹੜਾ ਪਾਣੀ ਹੈ ਬਿਲਕੁਲ ਕਾਲਾ ਹੋ ਜਾਊਗਾ। ਇਸ ਤਰੀਕੇ ਨਾਲ ਆਪਾਂ ਇਹਨੂੰ ਚਲਾਈ ਚੱਲਾਂਗੇ ਕੁਛ ਦੇਰ ਵਾਸਤੇ। ਅੱਗ ਨੂੰ ਆਪਾਂ ਘੱਟ ਕਰ ਦਾਂਗੇ ਥੋੜ੍ਹਾ ਜਿਹਾ। ਇਸ ਤਰੀਕੇ ਨਾਲ ਆਪਾਂ ਸਾਰੇ ਕਿਤੇ ਫੈਲਾਵਾਂਗੇ। ਧਿਆਨ ਰੱਖਣਾ ਆਪਣਾ ਜਿਹੜਾ ਹੱਥ ਆ ਉਹ ਕਿਤੇ ਮੱਚ ਨਾ ਜਾਵੇ, ਕਿਉਂਕਿ ਨੀਚੇ ਅੱਗ ਚੱਲ ਰਹੀ ਆ। ਤਵਾ ਬਹੁਤ ਜ਼ਿਆਦਾ ਗਰਮ ਹੋ ਚੁੱਕਿਆ ਆ। ਇਸ ਤਰੀਕੇ ਨਾਲ ਆਪਾਂ ਚੰਗੀ ਤਰ੍ਹਾਂ ਰਗੜ ਰਗੜ ਕੇ ਇਹਨੂੰ ਸਾਫ਼ ਕਰ ਦਾਂਗੇ। ਇਸ ਤਰੀਕੇ ਨਾਲ ਆਪਾਂ ਰਗੜ ਕੇ ਇਹਨੂੰ 2 ਤੋਂ 1 ਮਿੰਟ ਤੱਕ ਇਹਨੂੰ ਆਪਾਂ ਹੋਰ ਚਲਾਵਾਂਗੇ। ਉਸ ਤੋਂ ਬਾਅਦ ਆਪਾਂ ਇਹਨੂੰ ਜਿਹੜਾ ਆ ਚੰਗੀ ਤਰ੍ਹਾਂ ਪਾਣੀ ਨਾਲ ਰਗੜ ਕੇ ਸਾਫ਼ ਕਰ ਲਾਂਗੇ। ਥੋੜ੍ਹਾ ਜਿਹਾ ਪਾਣੀ ਆਪਾਂ ਹੋਰ ਪਾ ਦਾਂਗੇ ਜੇ ਘੱਟ ਲੱਗਦਾ ਆ ਤਾਂ। ਚਮਚ ਦੀ ਹੈਲਪ ਨਾਲ ਆਪਾਂ ਥੋੜ੍ਹੇ ਜਿਹੇ ਕਿਨਾਰਿਆਂ 'ਤੇ ਇਹਨੂੰ ਰਗੜਾਂਗੇ। ਤੁਸੀਂ ਦੇਖ ਸਕਦੇ ਹੋ ਗਾਇਸ, ਜਿਹੜਾ ਇਹ ਪਾਣੀ ਹੈ ਬਿਲਕੁਲ ਕਾਲਾ ਹੋ ਚੁੱਕਿਆ ਆ। ਇਸ ਦਾ ਮਤਲਬ ਇਹ ਹੈ ਕਿ ਇਹਦੀ ਜਿਹੜੀ ਗੰਦਗੀ ਸੀ ਉਹ ਕਾਫੀ ਹੱਦ ਤੱਕ ਜਿਹੜੀ ਸਾਫ਼ ਹੋ ਚੁੱਕੀ ਆ। ਇਸ ਤਰੀਕੇ ਨਾਲ ਤੁਸੀਂ ਵੀ ਟਰਾਈ ਕਰ ਸਕਦੇ ਹੋ ਗਾਇਸ, ਆਪਣਾ ਤਵਾ ਬਿਲਕੁਲ ਸਾਫ਼ ਹੋ ਜਾਊਗਾ ਨਵੇਂ ਵਰਗਾ। ਇਹ ਆਇਰਨ ਦਾ ਆ, ਲੋਹੇ ਦਾ ਆ, ਕਾਲਾ ਹੀ ਹੁੰਦਾ ਆ, ਇਸ ਕਰਕੇ ਇੰਨਾ ਇਹਦਾ ਪਤਾ ਨਹੀਂ ਲੱਗਣਾ ਹੈਗਾ। ਲੇਕਿਨ ਜਿਹੜੇ ਬਾਕੀ ਹੁੰਦੇ ਆ ਉਹ ਤੁਸੀਂ ਰਿਜ਼ਲਟ ਦੇਖ ਸਕਦੇ ਹੋ, ਉਹ ਬਿਲਕੁਲ ਸਾਫ਼ ਹੋ ਜਾਣਗੇ। ਸੋ ਆਪਾਂ ਹੁਣ ਥੋੜ੍ਹਾ ਜਿਹਾ ਇਹਨੂੰ ਠੰਡਾ ਕਰਕੇ ਅਤੇ ਇਹਨੂੰ ਚੰਗੀ ਤਰ੍ਹਾਂ ਰਗੜਾਂਗੇ, ਕਿਉਂਕਿ ਉਦੋਂ ਜ਼ਿਆਦਾ ਗਰਮ ਸੀ ਅਤੇ ਇੰਨੀ ਜਲਦੀ ਤਰੀਕੇ ਨਾਲ ਜਿਹੜਾ ਰਗੜਿਆ ਨਹੀਂ ਗਿਆ। ਅਤੇ ਹੁਣ ਆਪਾਂ ਇਹਨੂੰ ਠੰਡੇ ਹੋਣ 'ਤੇ ਇਹਨੂੰ ਚੰਗੀ ਤਰ੍ਹਾਂ ਨਿੰਬੂ ਜਿਹੜਾ ਰਗੜ ਦਾਂਗੇ। ਇਸ ਤਰੀਕੇ ਨਾਲ ਕਿਨਾਰਿਆਂ ਕਿਨਾਰਿਆਂ ਤੋਂ ਆਪਾਂ ਚੰਗੀ ਤਰ੍ਹਾਂ ਇਹਨੂੰ ਰਗੜਾਂਗੇ, ਕਿਉਂਕਿ ਕਿਨਾਰਿਆਂ 'ਤੇ ਜ਼ਿਆਦਾ ਮੈਲ ਜੰਮੀ ਹੋਈ ਸੀ। ਜਿਹੜੀ ਤੇਲ ਜਿਹੜਾ ਹੁੰਦਾ ਆ, ਘਿਓ ਜਿਹੜਾ ਹੁੰਦਾ ਆ, ਉਹ ਕਿਨਾਰਿਆਂ 'ਤੇ ਜ਼ਿਆਦਾ ਜੰਮਦਾ ਆ। ਅਤੇ ਉੱਥੋਂ ਆਪਾਂ ਚੰਗੀ ਤਰ੍ਹਾਂ ਰਗੜ ਲਾਂਗੇ। ਪੂਰਾ ਲਾਈਵ ਪ੍ਰੂਫ ਆ ਗਾਇਸ, ਤੁਸੀਂ ਆਪ ਕਹੋਗੇ ਕਿ ਕਿੰਨਾ ਜ਼ਿਆਦਾ ਜਿਹੜਾ ਸਾਫ਼ ਹੋ ਗਿਆ ਇਸ ਤਰੀਕੇ ਨਾਲ। ਤੁਸੀਂ ਵੀ ਇਹ ਟਰਾਈ ਕਰ ਸਕਦੇ ਹੋ ਜੇ ਤੁਹਾਨੂੰ ਵਧੀਆ ਲੱਗਿਆ ਹੋਵੇ ਤਾਂ। ਲੇਕਿਨ ਜੇ ਉਸ ਤੋਂ ਪਹਿਲਾਂ ਤੁਸੀਂ ਸਾਡੇ ਚੈਨਲ 'ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਨਾ ਬਿਲਕੁਲ ਵੀ ਨਾ ਭੁੱਲਿਓ, ਤਾਂ ਕਿ ਅਗਲੀ ਆਉਣ ਵਾਲੀ ਕੋਈ ਵੀ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਜਲਦੀ ਪਹੁੰਚ ਸਕੇ। ਸੋ ਗਾਇਸ, ਆਪਾਂ ਲੈਣਾ ਹੈ ਹੁਣ ਇੱਕ ਖੁਰਚਣਾ, ਜਿਹੜਾ ਆਪਾਂ ਭਾਂਡੇ ਧੋਣ ਲਈ ਸਟੀਲ ਦਾ ਸਕਰਬਰ ਜਿਹੜਾ ਯੂਜ਼ ਕਰਦੇ ਆ, ਉਹਨੂੰ ਚੰਗੀ ਤਰ੍ਹਾਂ ਆਪਾਂ ਰਗੜ ਕੇ ਇਹਨੂੰ ਸਾਫ਼ ਕਰਾਂਗੇ।
ਇਸ ਤਰੀਕੇ ਨਾਲ ਬਿਲਕੁਲ ਕਾਲਾ ਕਾਲਾ ਜਿਹੜਾ ਆ ਇਹ ਉਤਰ ਜੂਗੀ, ਕਾਲੀ ਕਾਲੀ ਜਿਹੀ ਜਿਹੜੀ ਇਹਦੀ ਮੈਲ ਆ। ਜਿਸ ਤਰੀਕੇ ਨਾਲ ਤੁਸੀਂ ਦੇਖ ਰਹੇ ਹੋ, ਤਵਾ ਬਿਲਕੁਲ ਸਾਫ਼ ਹੋ ਜਾਊਗਾ, ਜਿਵੇਂ ਆਪਾਂ ਨਵਾਂ ਲੈ ਕੇ ਆਉਂਦੇ ਹਾਂ ਲੋਹੇ ਦਾ, ਇਸ ਤਰੀਕੇ ਨਾਲ ਹੋ ਜਾਊਗਾ ਬਿਲਕੁਲ। ਚੰਗੀ ਤਰ੍ਹਾਂ ਇਹਨੂੰ ਰਗੜ ਲਾਂਗੇ ਆਪਾਂ ਇਸ ਤਰੀਕੇ ਨਾਲ। ਸੋ ਆਪਾਂ ਹੁਣ ਇਹਨੂੰ ਪਾਣੀ ਨਾਲ ਧੋ ਲਾਂਗੇ ਇੱਕ ਵਾਰੀ। ਪਾਣੀ ਨਾਲ ਧੋ ਕੇ ਇਹਨੂੰ ਉਸ ਤੋਂ ਬਾਅਦ ਕੱਪੜੇ ਨਾਲ ਸਾਫ਼ ਕਰਕੇ ਤੁਹਾਨੂੰ ਮੈਂ ਰਿਜ਼ਲਟ ਦਿਖਾਉਂਦੀ ਹਾਂ। ਆਹ ਦੇਖੋ ਗਾਇਸ, ਕਿੰਨਾ ਸਾਫ਼ ਹੋ ਗਿਆ। ਸੋ ਗਾਇਸ, ਤੁਹਾਨੂੰ ਵੀਡੀਓ ਵਧੀਆ ਲੱਗੀ ਹੋਵੇ ਤਾਂ ਪਲੀਜ਼ ਕਮੈਂਟ 'ਚ ਜ਼ਰੂਰ ਦੱਸਿਓ। ਦੇਖੋ, ਇੱਕ ਤਰੀਕੇ ਨਾਲ ਆਪਾਂ ਥੋੜ੍ਹਾ ਹੋਰ ਉਹਨੂੰ ਸਾਫ਼ ਕਰ ਲਾਂਗੇ ਤੇ ਪਾਣੀ ਨਾਲ ਧੋ ਲਾਂਗੇ। ਸੋ ਦੋਸਤੋ, ਤੁਸੀਂ ਤਵੇ ਦੀ ਜਿਹੜੀ ਹਾਲਤ ਆ ਦੇਖ ਸਕਦੇ ਹੋ, ਕਿੰਨਾ ਜ਼ਿਆਦਾ ਜਿਹੜਾ ਸਾਫ਼ ਹੋ ਚੁੱਕਿਆ ਆ। ਦੇਖੋ, ਚਮਕਣ ਵੀ ਲੱਗ ਪਿਆ ਆ। ਇਹਨੂੰ ਆਪਾਂ ਪਾਣੀ ਨਾਲ ਹੁਣ ਧੋ ਲਿਆ ਸੀਗਾ ਤੇ ਬਹੁਤ ਹੱਦ ਤੱਕ ਜਿਹੜਾ ਇਹ ਸਾਫ਼ ਹੋ ਚੁੱਕਿਆ ਆ। ਇੱਥੋਂ ਇਹਦੇ ਬਹੁਤ ਜ਼ਿਆਦਾ ਜਿਹੜੀ ਕਾਲਕ ਲੱਗੀ ਹੋਈ ਸੀ, ਤੇਲ ਦੇ ਦਾਗ ਸੀਗੇ ਜਿਹੜੇ ਉਹ ਮਿਟ ਹੀ ਨਹੀਂ ਰਹੇ ਸੀ। ਡੇਲੀ ਤਾਂ ਆਪਾਂ ਇਹਨੂੰ ਚੰਗੀ ਤਰ੍ਹਾਂ ਸਾਫ਼ ਕਰਦੇ ਹੀ ਹਾਂ, ਪਰ ਇਸ ਤਰੀਕੇ ਨਾਲ ਵੀ ਆਪਾਂ ਨੂੰ ਸਾਫ਼ ਕਰਨਾ ਚਾਹੀਦਾ ਤਾਂ ਕਿ ਜਿਹੜਾ ਆਪਣਾ ਤਵਾ ਆ ਉਹ ਸਾਫ਼ ਹੋ ਜਾਵੇ। ਦੇਖੋ ਕਿਵੇਂ ਚਮਕ ਰਿਹਾ ਤਵਾ, ਤੁਸੀਂ ਦੇਖ ਸਕਦੇ ਹੋ। ਪਹਿਲਾਂ ਵਿੱਚ ਤੇ ਹੁਣ ਵਿੱਚ ਜੇ ਤੁਸੀਂ ਫਰਕ ਦੇਖ ਸਕਦੇ ਹੋ ਕਿ ਤਵਾ ਆਪਣਾ ਬਹੁਤ ਹੱਦ ਤੱਕ ਜਿਹੜਾ ਸਾਫ਼ ਹੋ ਚੁੱਕਿਆ ਹੈ। ਆਹ ਦੇਖੋ, ਇਹ ਲੋਹਾ ਕਾਲਾ ਆ, ਇਸ ਕਰਕੇ ਪਤਾ ਨਹੀਂ ਲੱਗ ਰਿਹਾ, ਕਿਉਂਕਿ ਜਿਹੜਾ ਲੋਹਾ ਹੁੰਦਾ ਆ ਇਹ ਇਸੇ ਤਰੀਕੇ ਨਾਲ ਰਹਿੰਦਾ ਹੈ। ਜ਼ਿਆਦਾ ਇਹ 'ਚ ਜਿਹੜੀ ਚਮਕ ਆ ਦੂਸਰੇ ਭਾਂਡਿਆਂ ਵਾਂਗੂ ਨਹੀਂ ਹੁੰਦੀ ਹੈਗੀ, ਪਰ ਫਿਰ ਵੀ ਇਹਦੇ 'ਚ ਪਤਾ ਲੱਗ ਜਾਂਦਾ ਕਿ ਇਹ ਚੰਗੀ ਤਰ੍ਹਾਂ ਸਾਫ਼ ਹੋ ਚੁੱਕਿਆ ਆ। ਆਹ ਦੇਖੋ, ਇੱਥੋਂ ਵੀ ਇਹਦੇ ਕੋਈ ਜਿਹੜੀ ਤੇਲ ਵਗੈਰਾ ਨਹੀਂ ਰਿਹਾ ਹੈਗਾ, ਪੂਰੀ ਇਹ 'ਚ ਸ਼ਾਈਨ ਆ ਚੁੱਕੀ ਆ। ਥੋੜ੍ਹੀ ਬਹੁਤ ਜਿਹੜੀ ਰਹਿ ਗਈ ਆ, ਇਹਨੂੰ ਰੈਗੂਲਰ ਇਸੇ ਤਰੀਕੇ ਨਾਲ ਜਿਹੜਾ ਸਾਫ਼ ਕਰਨ ਨਾਲ ਇਹ ਵੀ ਜਿਹੜੀ ਆ ਖਤਮ ਹੋ ਜੂਗੀ। ਤੇ ਤੁਹਾਨੂੰ ਵੀਡੀਓ ਕਿਵੇਂ ਲੱਗੀ ਹੋਵੇ ਪਲੀਜ਼ ਕਮੈਂਟ 'ਚ ਜ਼ਰੂਰ ਦੱਸਿਓ, ਤੇ ਜੇ ਵੀਡੀਓ ਵਧੀਆ ਲੱਗੀ ਹੋਵੇ ਤੇ ਸ਼ੇਅਰ ਕਰਨਾ ਬਿਲਕੁਲ ਵੀ ਨਾ ਭੁੱਲਿਓ, ਤੇ ਕਮੈਂਟ 'ਚ ਜ਼ਰੂਰ ਦੱਸਿਓ ਕਿ ਤੁਹਾਨੂੰ ਜਿਹੜਾ ਆਹ ਤਰੀਕਾ ਕਿਵੇਂ ਲੱਗਿਆ। ਜੇ ਤੁਸੀਂ ਵੀ ਟਰਾਈ ਕਰਕੇ ਦੇਖਿਆ ਤੇ ਤੁਹਾਨੂੰ ਇਹਦਾ ਜਿਹੜਾ ਰਿਜ਼ਲਟ ਆ ਉਹ ਕੀ ਮਿਲਿਆ, ਪਲੀਜ਼ ਕਮੈਂਟਾਂ 'ਚ ਜ਼ਰੂਰ ਦੱਸਿਓ। Thank you so much.